ਬਰਨਾਲਾ ਪੁਲਿਸ ਵੱਲੋਂ ਗੈਂਗਸਟਰ ਲੱਕੀ ਪਟਿਆਲ ਦੇ ਨਾਮ ਤੇ ਤਪਾ ਦੇ ਵਿੱਚ ਇੱਕ ਵਪਾਰੀ ਦੇ ਕੋਲੋਂ 50 ਲੱਖ ਰੁਪਏ ਦੀ ਫਿਰੌਤੀ ਮੰਗਣ ਦੇ ਆਰੋਪ ਦੇ ਵਿੱਚ 8 ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਗ੍ਰਿਫਤਾਰ ਕੀਤੇ ਗਏ ਆਰੋਪੀਆਂ ਤੇ ਪਹਿਲਾਂ 3 ਮਾਮਲੇ ਦਰਜ ਸਨ ਅਤੇ ਇਹ ਅਲੱਗ-ਅਲੱਗ ਜੇਲ੍ਹਾਂ 'ਚ ਵੀ ਬੰਦ ਰਹੇ ਨੇ। ਇਸ ਤੋਂ ਬਾਅਦ ਬਾਕੀ ਆਰੋਪੀਆਂ ਤੇ ਪਹਿਲਾਂ ਵੀ ਅਪਰਾਧਿਕ ਮਾਮਲੇ ਦਰਜ ਨੇ। ਪੁਲਿਸ ਵੱਲੋਂ ਇਹ ਗ੍ਰਿਫਤਾਰ ਕੀਤੇ ਗਏ ਆਰੋਪੀ ਆਪਣੀਆਂ ਸਕਰੀਨਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਪੰਜਾਬ ਪੁਲਿਸ ਨੇ ਆਪਣੀ ਗ੍ਰਿਫਤ 'ਚ ਲਿਆ ਹੋਇਆ ਹੈ। ਇਸ ਮਾਮਲੇ ਦੇ ਵਿੱਚ ਜ਼ਿਆਦਾ ਜਾਣਕਾਰੀ ਦਿੰਦੇ ਹੋਏ ਬਰਨਾਲਾ ਦੇ ਐਸਪੀ ਸੰਦੀਪ ਕੁਮਾਰ ਮਲਿਕ ਨੇ ਦੱਸਿਆ ਕਿ ਬਰਨਾਲਾ ਜ਼ਿਲ੍ਹੇ ਦੇ ਕਸਬਾ ਤਪਾ ਦੇ ਵਿੱਚ ਰਹਿਣ ਵਾਲੇ ਇੱਕ ਵਪਾਰੀ ਤੋਂ ਕਰੀਬ 20 ਦਿਨ ਪਹਿਲਾਂ ਇੱਕ ਇੰਟਰਨੈਸ਼ਨਲ ਨੰਬਰ ਤੋਂ ਕਾਲ ਆਈ ਸੀ ਅਤੇ ਉਸਨੇ 50 ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਸੀ। ਇਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਗੰਭੀਰਤਾ ਦੇ ਨਾਲ ਜਾਂਚ ਕਰਦੇ ਹੋਏ ਇੱਕ ਟੀਮ ਦਾ ਗਠਨ ਕੀਤਾ ਅਤੇ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਅਤੇ ਉਸ ਤੋਂ ਬਾਅਦ ਜਾਂਚ ਕਰਨ ਦੇ ਲਈ ਅੱਗੇ ਦੋ ਹੋਰ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਬਾਅਦ ਵਿੱਚ ਅਲੱਗ-ਅਲੱਗ ਜੇਲ੍ਹ 'ਚ ਬੰਦ 3 ਹੋਰ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਤੱਕ ਇਸ ਮਾਮਲੇ ਦੇ ਵਿੱਚ ਕੁੱਲ 8 ਲੋਕਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਅਤੇ ਗ੍ਰਿਫਤਾਰ ਕੀਤੇ ਗਏ ਆਰੋਪੀਆਂ ਤੇ ਨਾਜਾਇਜ਼ ਅਸਲਾ, ਮੋਟਰਸਾਈਕਲ ਅਤੇ ਕਾਰ ਵੀ ਬਰਾਮਦ ਕੀਤੀ ਗਈ ਹੈ। ਉੱਥੇ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਪੁਲਿਸ ਵੱਲੋਂ ਸਾਰੇ ਆਰੋਪੀਆਂ ਨੂੰ ਅਦਾਲਤ 'ਚ ਪੇਸ਼ ਕਰਕੇ 3 ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ ਹੈ। ਉੱਥੇ ਉਹਨਾਂ ਨੇ ਇਹ ਵੀ ਕਿਹਾ ਕਿ ਪੁਲਿਸ ਰਿਮਾਂਡ ਦੇ ਦੌਰਾਨ ਕਈ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਤੁਹਾਡਾ ਇਸ ਖਬਰ ਬਾਰੇ ਕੀ ਕਹਿਣਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਤੁਹਾਡੀ ਹਰ ਇੱਕ ਰਾਏ ਬਹੁਤ ਕੀਮਤੀ ਹੈ।
ਜੀ, during this month, on 8th of this month, ਸਾਨੂੰ ਇੱਕ ਇਤਲਾਹ ਮਿਲੀ ਸੀਗੀ ਜਿਹਦੇ ਵਿੱਚ ਮਿਸਟਰ ਸਤਪਾਲ ਮੋੜ ਨੂੰ ਇੰਟਰਨੈਸ਼ਨਲ ਕਾਲਸ ਆਈ ਸੀਗੀ ਉਹਨਾਂ ਦੇ ਫੋਨ WhatsApp ਤੇ, ਤੇ ਉਹਦੇ ਤਹਿਤ ਅਸੀਂ ਇੱਕ FIR launch ਕੀਤੀ ਤਪਾ ਥਾਣੇ ਦੇ ਵਿੱਚ ਅੰਡਰ ਦੀ ਰੈਲੇਵੈਂਟ ਸੈਕਸ਼ਨਸ। ਤੇ ਐਕਸਟੋਰਸ਼ਨ ਦੀ ਕਾਲ ਆਈ ਸੀਗੀ, 50 ਲੱਖ ਦੀ ਫਿਰੌਤੀ ਦੀ ਮੰਗ ਉਹਨਾਂ ਤੋਂ ਕੀਤੀ ਗਈ ਸੀਗੀ। ਉਹਦੇ ਵਿੱਚ ਸਾਡੀ teams under the supervision of SPD Sandeep Mand ji, ਨਾਲ DSPD Rajinderpal ji, DSP Tapa Manavjit Singh, incharge CIA Baljit Singh, SHO Sehna Jagjit Singh ji and SHO Tapa, ਉਹਨਾਂ ਦੀ ਸਾਰੀ teams and with our technical and cyber ਦੀ ਜੋ ਸਾਡੀ ਟੀਮਸ ਹੈ ਉਹ ਲੱਗ ਗਈ ਸੀਗੀ ਤੇ ਬਰਨਾਲਾ ਪੁਲਿਸ ਨੂੰ ਅੱਛੀ ਉਪਲਬਧੀ ਮਿਲੀ। ਇਸੀ ਮਹੀਨੇ ਦੇ ਵਿੱਚ ਵਿੱਚ ਅਸੀਂ ਵਿਦਇਨ 20 ਡੇਜ਼ ਅਰਾਊਂਡ ਅਸੀਂ ਇਹ ਟਰੇਸ ਕਰ ਲਿਆ ਹੈਗਾ ਸਾਰਾ ਕੁਝ। ਇਹਦੇ ਵਿੱਚ ਅਸੀਂ ਪਹਿਲਾਂ ਤਿੰਨ ਬੰਦੇ ਫੜੇ ਸੀਗੇ, ਗੁਰਦੀਪ ਸਿੰਘ, ਨਿਰਮਲ ਸਿੰਘ, ਗੁਰਤੇਜ ਸਿੰਘ। ਇਹ ਤਿੰਨੋਂ ਹੀ ਮੋੜ ਜਿੱਥੋਂ ਦੇ, ਜਿਸ ਪਿੰਡ ਦੇ ਉਹ ਰਹਿਣ ਵਾਲੇ ਆ, ਜਿਨ੍ਹਾਂ ਨੂੰ ਥ੍ਰੈਟ ਕਾਲ ਜੋ ਵਿਕਟਮ ਹੈਗੇ, ਉਹਦੇ ਹੀ ਪਿੰਡ ਦੇ ਰਹਿਣ ਵਾਲੇ ਆ। ਇਹਦੇ ਵਿੱਚ ਜਿਹੜਾ ਗੁਰਦੀਪ ਸਿੰਘ ਹੈ ਉਹਦੇ ਤੇ ਇੱਕ ਪਰਚਾ ਤੇ ਗੁਰਤੇਜ ਤੇ ਪਹਿਲਾਂ ਦੋ ਪਰਚੇ ਦਰਜ ਨੇ। ਇਹਨਾਂ ਦੇ ਕ੍ਰਿਮੀਨਲ ਪਾਸਟ ਹੈਗਾ। ਇਹਨਾਂ ਨੂੰ ਅਸੀਂ ਹਿਰਾਸਤ 'ਚ ਲਿਆ ਤੇ ਅੱਗੇ ਜਦੋਂ ਲੀਡਸ ਮਿਲੀ ਸਾਨੂੰ ਤੇ ਅਸੀਂ ਦੋ ਬੰਦੇ ਹੋਰ ਅਰੈਸਟ ਕੀਤੇ ਜੋ ਕਿ ਮੋਗੇ ਦੇ ਰਹਿਣ ਵਾਲੇ ਆ, ਜਗਸੀਰ ਸਿੰਘ ਤੇ ਗੁਰਵੀਰ ਸਿੰਘ।
ਉਹ ਤੋਂ ਗਾਂਹ ਜਦੋਂ ਅਸੀਂ ਇਹਨਾਂ ਦੀ ਇੰਟਰੋਗੇਸ਼ਨ ਕੀਤੀ ਤੇ ਸਾਨੂੰ ਹੋਰ ਰੈਵਲੇਸ਼ਨਸ ਮਿਲੀ ਕਿ ਭਈ ਜਿਹੜਾ ਕਿ ਨੈਟਵਰਕ ਹੈਗਾ, ਉਹਦੇ ਵਿੱਚ ਕੁਝ ਬੰਦੇ ਜੋ ਜੇਲ੍ਹ ਦੇ ਵਿੱਚ ਲੌਜਡ ਹੈ ਅਲੱਗ-ਅਲੱਗ ਜੇਲ੍ਹਾਂ ਦੇ ਵਿੱਚ, ਉੱਥੋਂ ਵੀ ਇਹਨਾਂ ਨੂੰ ਇਹਨਾਂ ਦੇ ਕਨੈਕਸ਼ਨਸ ਦੇ ਵਿੱਚ ਸੀਗੇ, ਜੋ ਕਿ ਇਸ ਕੇਸ ਦੇ ਵਿੱਚ ਇਨਵੋਲਵ ਹੋ ਸਕਦੇ ਨੇ। ਉਹਨਾਂ ਨੂੰ ਵੀ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਨੇ। ਤੇ ਫਿਰ ਜੋ ਹਾਲ ਕੀ ਘੜੀ ਸਾਡੇ ਕੋਲ ਬਰਾਮਦਗੀ ਇਹਨਾਂ ਤੋਂ ਹੋਈ ਹੈ, ਤਿੰਨ ਅਸਲੇ ਜੋ ਕਿ 32 ਬੋਰ ਪਿਸਟਲ ਹੈਗੇ ਉਹ, ਤੇ ਨਾਲ 9 ਲਾਈਵ ਕਾਰਟ੍ਰਿਜਸ, ਇੱਕ ਸਵਿਫਟ ਗੱਡੀ ਤੇ ਇੱਕ ਮੋਟਰਸਾਈਕਲ ਅਸੀਂ ਰਿਕਵਰ ਕਰ ਚੁੱਕੇ ਹਾਂ। ਇਹਨਾਂ ਦੇ ਮੋਬਾਈਲਸ ਵਗੈਰਾ ਵੀ ਜੋ ਸਾਡੇ ਕੋਲ ਮਿਲ ਰਹੇ ਹੈਗੇ, ਉਹਨਾਂ ਨੂੰ ਸਾਈਬਰ ਫੋਰੈਂਸਿਕਸ ਕਰਾ ਰਹੇ ਹਾਂ ਅਸੀਂ। ਇਹ ਜੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਜਿਹੜੇ ਬੰਦੇ ਫੜੇ, ਇਹਨਾਂ ਦੇ ਵਿੱਚੋਂ ਕੁਝ ਦਾ ਪਾਸਟ ਕ੍ਰਿਮੀਨਲ ਹੈਗਾ, ਜੋ ਕਿ ਸਾਨੂੰ ਪਤਾ ਲੱਗ ਚੁੱਕਿਆ ਹੈ। ਇਹ ਅਲੱਗ-ਅਲੱਗ ਜੇਲ੍ਹਾਂ ਦੇ ਵਿੱਚ ਰਹਿ ਕੇ ਆਏ ਹੈ ਤੇ ਉਹਨਾਂ ਤੋਂ ਵੀ ਜੋ ਇਹਨਾਂ ਦਾ ਕਹਿਣਾ ਹੈਗਾ ਕਿ ਉੱਥੇ ਰਹਿਣ ਦੇ ਨਾਲ ਵੀ ਇਹਨਾਂ ਦੇ ਕ੍ਰਿਮੀਨਲ ਕਨੈਕਸ਼ਨਸ ਬਣੇ। ਤੇ ਇਹ ਵੀ ਅਸੀਂ ਗੌਰ ਕਰ ਰਹੇ ਹਾਂ ਵੀ ਜਿਹੜੇ ਫੋਨਸ ਵਗੈਰਾ ਅਗਰ ਇਹਨਾਂ ਨੂੰ ਕੋਈ ਕਾਲਸ ਆਈਆਂ, ਉਹ ਕਿੱਥੋਂ ਆਈ, ਕੌਣ ਯੂਜ਼ ਕਰ ਰਿਹਾ ਸੀਗਾ, ਕੀ ਉਹ ਜੇਲ੍ਹ ਦੇ ਵਿੱਚੋਂ ਸੀਗੀ, that is being examined.
Sir, ਕਿਸੇ ਗੈਂਗ ਨਾਲ ਵੀ ਸੰਬੰਧ ਨੇ ਕਿਸੇ?
ਜੀ, ਹਾਲ ਕੀ ਘੜੀ ਜਿਹੜਾ ਆ ਰਿਹਾ ਹੈ ਜੀ, ਫਿਰੌਤੀ ਦੀ ਕਾਲ ਆਈ ਸੀਗੀ, they are saying we Lucky Patial ਨੇ ਕੀਤੀ ਸੀ। ਤੋ ਕਿਸ ਕਿਸ ਗੈਂਗ ਨਾਲ ਇਹਨਾਂ ਦਾ ਹੈਗਾ ਰਿਲੇਸ਼ਨ, ਉਹ ਅਸੀਂ ਐਸਟੈਬਲਿਸ਼ ਕਰ ਰਹੇ ਹਾਂ। ਹਾਂਜੀ, ਜੋ ਇਹ ਅਸੀਂ ਲੈ ਕੇ ਆਏ ਹਾਂ ਜੀ ਜੇਲ੍ਹ ਦੇ ਵਿੱਚੋਂ, ਉਹਨਾਂ ਦੇ ਵਿੱਚ ਹੈਗਾ ਇਹ ਲਵਪ੍ਰੀਤ ਸਿੰਘ ਹੈ, ਉਹਦੇ ਤੇ ਪਹਿਲਾਂ 11 ਪਰਚੇ ਹੈ। ਇੱਕ ਗੁਰਪ੍ਰੀਤ ਸਿੰਘ ਹੈ, 4 ਪਰਚੇ ਹੈ। ਇੱਕ ਹੋਰ ਗੁਰਪ੍ਰੀਤ ਹੈ ਜਿਹਦੇ ਤੇ 9 ਪਰਚੇ ਹੈ। ਇਹ ਅਲੱਗ-ਅਲੱਗ ਜੇਲ੍ਹ ਦੇ ਵਿੱਚ ਬੰਦ ਨੇ। ਪਟਿਆਲਾ, ਮੁਕਤਸਰ, ਸ਼੍ਰੀ ਮੁਕਤਸਰ ਸਾਹਿਬ ਤੇ ਫਰੀਦਕੋਟ, ਉੱਥੋਂ ਅਸੀਂ ਲੈ ਕੇ ਆਏ ਉਹਨਾਂ ਜੇਲ੍ਹਾਂ ਤੋਂ ਜੀ। ਇਹ ਜੋ ਗੁਰਦੀਪ ਹੈ, ਗੁਰਤੇਜ ਹੈ, ਇਹਨਾਂ ਦੇ ਤੋਂ ਸਾਡੇ ਇੱਥੇ ਹੈਗੇ ਜੀ ਪਰਚੇ ਦਰਜ। ਇਹ ਸਨੈਚਿੰਗ ਦਾ ਪਰਚਾ ਦਰਜ ਹੈ ਇਹਨਾਂ ਦੇ। ਇਹ ਕੇਸ ਵਾਰ ਵੀ ਨੇ ਦੋਨੋਂ ਜਣੇ।
ਇੱਕ
ਨਹੀਂ, ਇਹ ਜੀ ਕੰਟਰੀ ਮੇਡ ਵੈਪਨ ਹੈ, ਇਲੀਗਲ ਵੈਪਨ ਹੈਗਾ।
ਸਰ, ਲੱਕੀ ਪਟਿਆਲ ਕੌਣ ਹੈ?
ਅਗਲੀ
ਹਾਂਜੀ।
ਸਰ, ਲੱਕੀ ਪਟਿਆਲ ਕੌਣ ਨੇ?
ਜੀ, ਇਹ ਗੈਂਗਸਟਰ ਹੈਗਾ ਜੀ।
ਹੁਣ ਕਿੱਥੇ ਨੇ ਸਰ ਇਹ?
ਜੀ, ਅਭੀ ਜੋ ਪਤਾ ਲੱਗਿਆ ਇਹ ਬਾਹਰ ਹੈਗਾ।
ਬਾਹਰ ਫੋਰਨ ਸਰ?
ਜੀ।
ਸਰ, ਅਗਲੀ ਕਾਰਵਾਈ ਕੀ?
ਅਗਲੀ ਜੀ ਅਸੀਂ ਇਹਨਾਂ ਦਾ ਰਿਮਾਂਡ ਲੈ ਲਿਆ ਹੈਗਾ and they will be with us for the next 3 days ਤੇ ਅਸੀਂ ਡਿਟੇਲ ਦੇ ਵਿੱਚ ਇਨਵੈਸਟੀਗੇਸ਼ਨ ਕਰਾਂਗੇ। ਸਾਰੇ ਟੈਕਨੀਕਲੀ ਵੀ ਅਸੀਂ ਐਵੀਡੈਂਸ ਐਸਟੈਬਲਿਸ਼ ਕਰਕੇ they have been booked and will brought to justice. ਜੀ, ਅਸੀਂ ਕਹਿੰਦੇ ਹਾਂ ਜੋ ਵੀ ਕ੍ਰਾਈਮ ਹੁੰਦਾ ਉਹਨੂੰ ਛੁਪਾਓ ਨਾ, ਸਾਡੇ ਤੱਕ ਲੈ ਕੇ ਆਓ। ਅਸੀਂ ਪਿੱਛੇ ਸੀ ਵੀ ਇੱਕ ਫਿਰੌਤੀ ਦਾ ਇੱਦਾਂ ਹੀ ਮਾਮਲਾ ਸਾਹਮਣੇ ਆਇਆ ਸੀਗਾ, ਉਹ ਵੀ ਅਸੀਂ ਟਰੇਸ ਕਰ ਲਿਆ ਸੀਗਾ, ਬੰਦੇ ਵੀ ਅਰੈਸਟ ਹੋਏ, ਸਾਰਾ ਮਾਮਲਾ ਕਲੀਅਰ ਹੋਇਆ। ਇਹ ਵੀ ਸਾਡੇ ਕੋਲ ਆਇਆ ਤੇ ਇਹ ਵੀ ਅਸੀਂ ਟਰੇਸ ਕਰ ਲਿਆ, ਬੰਦੇ ਅਰੈਸਟ ਵੀ ਹੋ ਗਏ। ਤੇ ਜ਼ਰੂਰ ਸਾਡੀ ਟੀਮ ਬਹੁਤ ਕਾਬਿਲ ਹੈਗੀ ਤੇ ਜੋ ਵੀ ਕ੍ਰਾਈਮ ਹੁੰਦਾ ਆਲਮੋਸਟ ਸਾਰਾ ਦਾ ਸਾਰਾ ਸਾਡਾ ਟਰੇਸਡ ਹੈ within the best possible time possible.
Total ਕਿੰਨੇ ਬੰਦੇ ਸਰ?
ਜੀ, ਟੋਟਲ ਅਸੀਂ 8 ਨੋਮੀਨੇਟ ਕਰਕੇ ਤੇ ਲੈ ਕੇ ਆਏ ਇਸ ਕੇਸ ਦੇ ਵਿੱਚ।